ਤੁਹਾਡੇ ਤੋਂ ਕਦੀ ਪੁੱਛਿਆ ਕਿਸੇ ਨੇ ਕਿ ਇਦਾਂ ਅੱਜ ਵੀ ਕਿਉਂ ਕੰਮ ਕਰ ਰਿਹਾ, ਲਾਭ ਤੇ ਸਾਰੰਗ ਹੈ ਹੀ ਹੈ?
ਬਹੁਤ ਸਾਰੇ ਲੋਕੀ ਹੁੰਦੇ ਨੇ ਜਿਹੜੇ ਪੁੱਛਦੇ ਨੇ, ਇੱਦਾਂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਜਿਨ੍ਹਾਂ ਨੇ ਆਪ ਕੰਮ ਨਹੀਂ ਕੀਤਾ ਕਦੇ ਜ਼ਿੰਦਗੀ ਦੇ ਵਿੱਚ, ਅੱਗੇ ਵਧਣਾ ਨਹੀਂ ਚਾਹੁੰਦੇ ਜਿਹੜੇ, ਤਾਂ ਕਹਿੰਦੇ ਬਸ ਠੀਕ ਆ, ਬ ਵਧੀਆ, ਉਹ ਲੋਕ ਪੁੱਛਦੇ ਨੇ। ਜਿਹੜੇ ਲੋਕ ਉਮਰ ਨੂੰ ਨਹੀਂ ਦੇਖਦੇ ਕਿ ਉਮਰ ਕਿੰਨੀ ਹੋ ਗਈ, ਉਹ ਕਹਿੰਦੇ ਉਮਰ ਨੂੰ ਕੀ ਆ, ਕੋਈ ਗੱਲ ਨਹੀਂ, ਮੈਂ ਹਜੇ ਉੱਥੇ ਤੱਕ ਪਹੁੰਚਣਾ, ਹਜੇ ਮੈਂ ਆਹ ਚੀਜ਼ ਕਰਨੀ ਆ, ਮੈਂ ਕਰੂੰਗਾ। ਜਿਹੜੇ ਇਹੋ ਜਿਹੇ ਲੋਕ ਨੇ ਉਹ ਐਪਰੀਸ਼ੀਏਟ ਕਰਦੇ ਨੇ ਵੀ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਬਾਕੀ ਲੋਕਾਂ ਨੂੰ ਵੀ ਮੋਟੀਵੇਟ ਕਰ ਰਹੇ ਹੋ। ਜਿਹੜੇ ਬਜ਼ੁਰਗ ਘਰ ਦੇ ਵਿੱਚ ਬੈਠੇ ਨੇ ਤੇ ਉਹ ਵੀ ਕਹਿੰਦੇ ਵੀ ਲੈ ਫਲਾਣਾ ਕਰ ਰਿਹਾ, ਅਸੀਂ ਕਿਉਂ ਨਹੀਂ ਕਰ ਸਕਦੇ? ਅੱਜ ਫਲਾਣਾ ਬੰਦੇ ਦੀ ਇੰਨੀ ਉਮਰ ਹੋ ਗਈ, ਉਹ ਕੰਮ ਕਰ ਰਹੇ ਨੇ, ਠੀਕ ਠਾਕ ਨੇ, ਤਾਂ ਅਸੀਂ ਵੀ ਕਰ ਸਕਦੇ ਹਾਂ। ਮਤਲਬ ਕਿ ਕੰਮ ਕਰਨਾ ਤਾਂ ਬਹੁਤ ਅੱਛੀ ਗੱਲ ਆ, ਕਰਮ ਆ ਤੁਹਾਡਾ, ਪੂਜਾ ਹੈ ਤੁਹਾਡੀ ਕੰਮ। ਤੁਸੀਂ ਕੰਮ ਕਰਦੇ ਹੋ, ਤੁਹਾਡੀ ਸਿਹਤ ਠੀਕ ਰਹਿੰਦੀ ਹੈ, ਤੁਹਾਡਾ ਮਾਈਂਡ ਸੈੱਟ ਰਹਿੰਦਾ ਹੈ, ਤੁਸੀਂ ਬਾਹਰ ਜਾ ਕੇ ਲੋਕਾਂ ਨੂੰ ਮਿਲਦੇ ਹੋ, ਗਿਲਦੇ ਹੋ, ਤੁਹਾਡਾ ਕੰਮ ਜਦੋਂ ਤੁਹਾਡੀ ਤੁਹਾਡੇ ਕੰਮ ਦੀ ਤਾਰੀਫ ਹੁੰਦੀ ਆ, ਤੁਹਾਡਾ ਅੰਦਰੋਂ ਚਾਅ ਵੱਧਦਾ ਹੈ, ਕੌਨਫੀਡੈਂਸ ਵੱਧਦਾ, ਚਾਅ ਵੱਧਦਾ ਹੈ, ਤੁਹਾਡੀ ਉਮਰ ਵੱਧਦੀ ਆ। ਮੇਰੀ ਮੰਮਾ, ਜਿਵੇਂ ਹੁਣ ਸਰ ਨੇ ਕਿਹਾ ਸੈਵਨਟੀ ਫਾਈਵ ਦੇ ਹੋ ਗਏ ਸਰ, ਮੇਰੀ ਮੰਮਾ ਏਟੀ ਥ੍ਰੀ ਦੇ ਹੋ ਚੁੱਕੇ ਨੇ। ਮੇਰੀ ਮੰਮਾ ਕਹਿੰਦੀ ਮੈਨੂੰ ਕਦੇ ਕਿਸੇ ਨੇ ਇਹ ਨਹੀਂ ਕਹਿਣਾ ਵੀ ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਨਾ, ਤੂੰ ਬਹਿ ਜਾ। ਕਹਿੰਦੇ ਨਾ ਨਾ, ਕਹਿੰਦੇ ਮੈਂ ਬਹਿ ਨਹੀਂ ਸਕਦੀ। ਉਹ ਕਈ ਵਾਰੀ ਉੱਠ ਕੇ ਤੁਰ ਪੈਂਦੇ, ਕਿ ਕੰਮ ਕਰਦੇ ਆਪਣਾ ਸਾਰਾ, ਕਈ ਵਾਰੀ ਰੋਟੀ ਬਣਾਉਣ ਲੱਗ ਜਾਂਦੇ ਨੇ, ਕਈ ਵਾਰੀ ਸਾਫ਼ ਸਫਾਈ ਵੀ ਆਪ ਕਰਨ ਲੱਗ ਜਾਂਦੇ ਨੇ। ਤੇ ਮੇਰੀਆਂ ਭਾਬੀਆਂ ਕਹਿੰਦੇ ਰਹਿਣਗੀਆਂ ਵੀ ਕੋਈ ਦੇਖੂਗਾ ਕੀ ਕਹੂਗਾ, ਨੂੰਹਾਂ ਕੰਮ ਨਹੀਂ ਕਰਦੀਆਂ। ਕਹਿੰਦੇ ਕੋਈ ਨਾ, ਮੈਂ ਕਹਿ ਦੂੰਗੀ ਨੂੰਹਾਂ ਹੋਰ ਬਥੇਰੇ ਕੰਮ ਕਰਦੀਆਂ ਨੇ। ਤੇ ਕਹਿੰਦੇ ਮੈਂ ਆਪਣੇ ਸਰੀਰ ਨੂੰ ਜੋੜਨਾ ਨਹੀਂ ਹੈਗਾ, ਹੱਡਾਂ ਨੂੰ ਜੰਗਾਲ ਨਹੀਂ ਲਾਉਣਾ। ਸੋ ਮਤਲਬ ਕਿ ਉਮਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅਗਰ ਤੁਹਾਡੇ ਦਿਮਾਗ ਦੇ ਵਿੱਚ ਹੈ ਕਿ ਮੈਂ ਹਜੇ ਆਹ ਕੰਮ ਮੇਰੇ ਅਧੂਰੇ ਆ, ਮੈਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਆਹ ਕੰਮ ਪੂਰੇ ਕਰਕੇ ਜਾਣਾ, ਤਾਂ ਬੰਦਾ ਕਰਦਾ ਕੰਮ। ਨੱਬੇ ਨੱਬੇ ਸੌ ਸੌ ਸਾਲ ਤੱਕ ਤੁਸੀਂ ਕਈ ਗੋਰੇ ਗੋਰੀਆਂ ਦੇਖੋਗੇ।
ਅਜੇ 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 ਰੇਸ ਲਗਾ ਰਹੇ ਨੇ, ਭੱਜ ਰਹੇ ਨੇ। ਮੈਂ ਮੇਰੇ ਪਿੰਡ ਦੇ ਬੰਦੇ, ਮੈਂ ਸਵੇਰੇ ਸੈਰ ਕਰਨ ਜਾਂਦਾ, ਮੈਨੂੰ ਆਦਤ ਹੈ ਕਿ ਮੈਂ ਇਹ ਹੈ ਨਹੀਂ ਕਿ ਮੈਂ ਸਪਰਿੰਟ ਮਾਰਦਾ, ਪਰ ਮੈਂ ਭੱਜਦਾ ਜ਼ਰੂਰ ਆ, ਭੱਜਦਾ।
ਹੂੰ
ਮੇਰਾ ਬ੍ਰਦਰ ਵੀ ਮੈਨੂੰ, ਉਹ ਵੀਰੇ ਉਮਰ ਹੋ ਗਈ, ਗੋਡੇ ਗੁੱਡੇ ਦੁਖਣ ਲੱਗ ਜਾਂਦੇ। ਮੈਂ ਕਿਹਾ ਗੋਡੇ ਤਾਂ ਹੀ ਠੀਕ ਨੇ ਜੇ ਮੈਂ ਭੱਜਦਾ ਤੁਰ ਭੱਜਦਾ ਹੈਂ, ਹਾਂ, ਪਸੀਨਾ ਕੱਢ ਕੇ ਆਉਣਾ, ਪਸੀਨੇ ਨਾਲ ਅੱਧੀਆਂ ਬਿਮਾਰੀਆਂ ਤੁਹਾਡੀਆਂ ਪਸੀਨੇ ਨਾਲ ਹੀ ਠੀਕ ਹੋ ਜਾਂਦੀਆਂ।
ਜੇ ਭੱਜਦੇ ਹੋ। ਨਹੀਂ, ਪਰ ਅੱਜ ਕੱਲ੍ਹ ਨਾ ਦੇਖੋ, ਆਪਣੇ ਜਿਵੇਂ ਆਪਣੇ ਇੱਧਰ ਕਈ ਲੋਕ ਨੇ ਨਾ, ਤੁਸੀਂ ਸੈਰ ਵੀ ਬਜ਼ੁਰਗ ਲੇਡੀ ਜਾਂ ਕੋਈ ਕੰਮ ਕਰਨ ਚੱਲ ਜਾਵੇ ਜਾਂ ਸੈਰ ਕਰਨ ਚੱਲ ਜਾਵੇ ਜਾਂ ਵੈਸੇ ਕੋਈ ਕੰਮ ਕਰਦੇ ਓਲਡ ਲੇਡੀ ਆ, ਤਾਂ ਲੋਕੀ ਕਰਦੇ ਆ, ਸਵਾਲ ਜ਼ਿਆਦਾ ਕਰਦੇ ਨੇ। ਬਹੁਤ ਘੱਟ ਲੋਕ ਨੇ ਜਿਹੜੇ ਆਪਾਂ ਜਿਨ੍ਹਾਂ ਦੀ ਮਿਸਾਲ ਦੇ ਸਕਦੇ ਹਾਂ। ਬਾਹਰ ਦੀ ਮੈਂ ਤਾਂ ਮਿਸਾਲ ਦਿੱਤੀ ਆ ਵੀ ਉੱਥੇ ਹਰ ਘਰ ਦੇ ਵਿੱਚ ਜਿੰਨੇ ਨੱਬੇ ਨੱਬੇ ਸੌ ਸੌ ਸਾਲ ਦੇ ਬੁੜੀਆਂ ਵੀ ਆ, ਬੁੜੇ ਵੀ ਆ, ਉਹ ਤੁਰਦੇ ਫਿਰਦੇ ਆ, ਐਕਸਰਸਾਈਜ਼ ਕਰਦੇ, ਜਿੰਮ ਜਾਂਦੇ ਨੇ, ਯੋਗਾ ਕਰਦੇ ਨੇ, ਕਿਉਂਕਿ ਫ੍ਰੀ ਨੇ ਉਹ, ਇਸੇ ਕਰਕੇ ਇੰਨੀ ਲੰਬੀ ਉਮਰ ਜੀ ਕੇ ਜਾਂਦੇ ਨੇ। ਪੁਰਾਣੇ ਜਿਹੜੇ ਟਾਈਮ ਦੇ ਵਿੱਚ ਜਿਹੜੇ ਲੋਕ ਦੋ ਦੋ ਸਾਲ, ਢਾਈ ਢਾਈ ਸੌ ਸਾਲ ਵੀ ਜਿਉਂਦੇ ਸੀਗੇ, ਹਾਂਜੀ, ਪੁਰਾਣੇ ਜ਼ਮਾਨੇ ਪਿੱਛੇ ਨੂੰ ਤੁਸੀਂ ਦੇਖੋ, ਉਹ ਇਸੇ ਕਰਕੇ ਕਿਉਂਕਿ ਉਹ ਕੰਮ ਨਹੀਂ ਛੱਡਦੇ ਸੀਗੇ। ਉਹ ਆਪਣੇ ਹੱਥੀਂ ਕੰਮ ਕਰਨਾ, ਤੁਰਨਾ ਫਿਰਨਾ। ਜਿੰਨਾ ਆਪਾਂ ਬੈਠਦੇ ਹਾਂ, ਉਨੀਆਂ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ, ਉਨਾ ਜ਼ਿਆਦਾ ਬੰਦਾ ਸੋਚਦਾ। ਜਦੋਂ ਬੰਦਾ ਵਿਹਲਾ ਹੁੰਦਾ ਨਾ, ਵਿਹਲਾ ਬਹਿ ਕੇ ਬਸ ਬੈਠੇ ਰਹਿਣਾ ਹੈ, ਤੁਸੀਂ ਦੇਖੀ ਜਾ ਟੋਕਾ ਟਾਕੀ ਕਰੀ ਜਾਊਗਾ ਬੰਦਾ, ਬੋਲਣ ਦੀ ਆਦਤ ਪੈ ਜਾਊਗੀ, ਤੂੰ ਕੀ ਕਰਦਾ ਆ ਕੀ, ਨੁਕਸ ਕੱਢੀ ਜਾਣੇ ਉਹਨੇ ਹਰੇਕ ਦੇ ਕੰਮ 'ਚ। ਤੇ ਜੇ ਬੰਦਾ ਕੰਮ ਕਰਦਾ ਹੋਊਗਾ, ਘਰ ਦੇ ਵੀ ਤਰਸਣਗੇ, ਹਾਏ ਕਦੋਂ ਮੇਰੀ ਮੰਮੀ ਕਦੋਂ ਘਰ ਆਊਗੀ ਤੇ ਅਸੀਂ ਉਹਦੇ ਕੋਲ ਬੈਠਾਂਗੇ। ਤੁਹਾਨੂੰ ਇੱਜ਼ਤ ਮਿਲਦੀ ਹੈ ਘਰ ਦੇ ਵਿੱਚ ਬਜ਼ੁਰਗਾਂ ਨੂੰ। ਜਿਹੜੇ ਬਜ਼ੁਰਗ ਕੰਮ ਕਰਦੇ ਨੇ ਨਾ, ਉਹਨਾਂ ਨੂੰ ਇੱਜ਼ਤ ਮਿਲਦੀ ਆ। ਮੈਂ ਇਹ ਕਹਿੰਦੀ ਹਾਂ ਕਿ ਕੰਮ ਕਰਨਾ ਚਾਹੀਦਾ, ਕੰਮ ਦੇ ਨਾਲ ਤੁਹਾਡੀ ਸਿਹਤ ਠੀਕ ਰਹਿੰਦੀ ਆ, ਤੁਹਾਡੇ ਮਾਨਸਿਕ ਸੰਤੁਲਨ ਠੀਕ ਰਹਿੰਦਾ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।